ਦੋ ਸਾਲ ਤੋਂ ਸਰਦਾਰ ਬਲਕੌਰ ਸਿੰਘ ਔਰ ਉਹਦੀ ਮਾਤਾ ਚਰਨ ਕੌਰ, ਅੰਗਰੇਜ਼ੀ ਚ ਕਹਿੰਦੇ they have been running from pillar to post, ਥਾਂ ਥਾਂ ਧੱਕੇ ਖਾ ਰਹੇ ਨੇ। ਸਿੱਧੂ ਮੂਸੇਵਾਲੇ ਦੀ ਕੀਤੀ ਗਈ ਦਿਨ ਦਿਹਾੜੇ ਹੱਤਿਆ ਦਾ ਨਾ ਸੱਚ ਭਗਵੰਤ ਮਾਨ ਦੀ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਕਬੂਲ ਲਿਆ। ਦੋਸਤੋ, ਅਖੀਰ ਸਿੱਧੂ ਮੂਸੇਵਾਲੇ ਦੀ ਕੀਤੀ ਗਈ ਦਿਨ ਦਿਹਾੜੇ ਹੱਤਿਆ ਦਾ ਨਾ ਸੱਚ ਭਗਵੰਤ ਮਾਨ ਦੀ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਕਬੂਲ ਲਿਆ ਹੈ। ਪਹਿਲਾਂ ਤਾਂ ਦੋ ਸਾਲ ਬੋਲੇ ਹੀ ਨਹੀਂ। ਸਭ ਨੇ ਬੜਾ ਸ਼ੋਰ ਮਚਾਇਆ ਕਿ ਇਹਦੀ ਹੱਤਿਆ ਦਾ ਜ਼ਿੰਮੇਵਾਰ ਭਗਵੰਤ ਮਾਨ ਦੀ ਸਰਕਾਰ, ਉਹਦੇ ਮੂਰਖ ਟਾਈਪ ਬੰਦੇ, ਜਿਨ੍ਹਾਂ ਨੇ ਜਦੋਂ ਉਹਦੀ ਸਿਕਿਉਰਿਟੀ ਵਿਡਰਾਅ ਕੀਤੀ, ਬਲਤੇਜ ਪੰਨੂ ਵਰਗਿਆਂ ਨੇ ਆਪਣੇ ਸੋਸ਼ਲ ਮੀਡੀਆ ਤੋਂ ਤੇ ਫਲੌਂਟ ਕੀਤੀ ਕਿ ਸਿੱਧੂ ਮੂਸੇਵਾਲੇ ਦੀ ਹੱਤਿਆ ਅਸੀਂ ਹਟਾ ਦਿੱਤੀ ਜਾਂ ਘਟਾ ਦਿੱਤੀ ਹੈ। ਭਗਵੰਤ ਮਾਨ ਨੇ ਆਪਣੇ ਆਫੀਸ਼ੀਅਲ ਪੇਜ ਤੇ ਸ਼ੇਅਰ ਕੀਤਾ, ਆਮ ਆਦਮੀ ਪਾਰਟੀ ਨੇ ਆਪਣੇ ਆਫੀਸ਼ੀਅਲ ਪੇਜਸ ਤੇ ਸ਼ੇਅਰ ਕੀਤਾ। ਨਤੀਜਾ ਇਹ ਹੋਇਆ ਕਿ ਚੌਵੀ ਘੰਟਿਆਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਜਿਹੜੇ ਕਾਤਲ ਸੀ, ਉਹਨਾਂ ਨੇ, ਉਹ ਪਹਿਲੇ ਸ਼ਹਿਰ ਤੇ ਬੈਠੇ ਹੋਏ ਸੀ ਗੈਂਗਸਟਰਸ ਔਰ ਸ਼ੂਟਰਸ, ਉਹਨਾਂ ਨੇ ਉਹਦੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰਤੀ। ਦੋ ਸਾਲ ਤੋਂ ਸਰਦਾਰ ਬਲਕੌਰ ਸਿੰਘ ਔਰ ਉਹਦੀ ਮਾਤਾ ਚਰਨ ਕੌਰ, ਅੰਗਰੇਜ਼ੀ ਚ ਕਹਿੰਦੇ they have been running from pillar to post, ਥਾਂ ਥਾਂ ਧੱਕੇ ਖਾ ਰਹੇ ਨੇ। ਜਿਹੜੇ ਕਾਤਲ ਨੇ ਉਹ ਜੇਲ੍ਹਾਂ ਚੋਂ ਇੰਟਰਵਿਊਆਂ ਦੇ ਰਹੇ ਨੇ। ਚਲਾਨ ਹਲੇ ਤੱਕ ਪੁਖਤਾ ਪੇਸ਼ ਨਹੀਂ ਕਰ ਸਕੀ। ਸਜ਼ਾ ਉਹਨਾਂ ਉਹਨਾਂ ਨੂੰ ਸਜ਼ਾ ਮਿਲਣ ਦਾ ਮੈਨੂੰ ਨਹੀਂ ਲੱਗਦਾ ਕੋਈ ਨੇੜੇ ਤੇੜੇ ਵੀ ਕੋਈ ਸੰਕੇਤ ਆ ਰਹੇ ਨੇ। ਉਲਟਾ ਜਿਹੜਾ ਮੀਤ ਹੇਅਰ, ਉਹਨਾਂ ਵਿੱਚੋਂ ਇੱਕ ਚਲਾਨ 'ਚ ਇੱਕ ਨਾਮਜ਼ਦ ਬੰਦਾ, ਭਾਵੇਂ ਗ੍ਰਿਫਤਾਰ ਨਹੀਂਗਾ, ਜੀਵਨ ਜੋਤ ਮਾਨਸਾ, ਉਹਨੂੰ ਆਪਣੇ ਕੈਂਪੇਨ ਦੇ ਵਿੱਚ ਸ਼ਾਮਲ ਕਰਕੇ ਬੜੇ ਜ਼ੋਰ ਨਾਲ ਕਹਿੰਦਾ ਕਿ ਇਹ ਤਾਂ ਜੀ ਸਿਰਫ ਚਲਾਨ ਦੇ ਵਿੱਚ ਹੈ, ਇਹ ਕਿਹੜਾ ਕਾਤਲ ਹੈ, ਉਹਦੀ ਐਲਓਸੀ ਖੁੱਲੀ ਹੋਈ ਕਿ ਹੀ ਕੈਨੋਟ ਗੋ ਅਬਰੋਡ। ਮਤਲਬ ਕਿ ਉਹਨਾਂ ਨੂੰ ਜਚਾਇਆ ਜਾ ਰਿਹਾ ਵਾ ਕਿ ਅਸੀਂ ਤਾਂ ਕਾਤਲਾਂ ਦੇ ਨਾਲ ਖੜੇ ਆ। ਭਗਵੰਤ ਮਾਨ ਵੀ ਕਹਿ ਰਿਹਾ, ਉਹਦੇ ਮੰਤਰੀ ਮੀਤ ਹੇਅਰ ਵਰਗੇ। ਆ ਕੱਲ ਇਹ ਨਿਊਜ਼ ਆ ਚੁੱਕੀ, ਤੁਸੀਂ ਦੇਖ ਲਿਆ ਸਭ ਨੇ ਹੁਣ, ਕਿ ਪਹਿਲੀ ਵਾਰ ਪੰਜਾਬ ਸਰਕਾਰ ਨੇ ਕਬੂਲਿਆ ਸੁਪਰੀਮ ਕੋਰਟ ਨੇ। ਔਰ ਇੱਥੇ ਬਸ ਨਹੀਂ ਕਬੂਲਿਆ, ਦੇਖੋ ਕਿਦਾਂ ਬੀਜੇਪੀ ਵੀ ਨਾਲ ਹੈ। ਆ ਤੁਸੀਂ ਪੜੋਗੇ ਇਹ, ਆ ਪਹਿਲਾਂ ਜਸਟ ਸਕੈਨ ਕਰ ਲਓ ਇਸ ਨਿਊਜ਼ ਨੂੰ, ਬਾਕੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕੀ ਕਹਿ ਰਹੇ ਨੇ ਇਹ। Punjab senior advocate general, actually advocate general ਹੈ ਪੰਜਾਬ ਦਾ, Gurvinder Singh, beseeched the court to stay the High Court direction. He pointed out uh, to the killing of singer Sidhu Moosewala, saying that he was killed two days after his security was scaled down. The A G also referred to a rocket-propelled grenade attack on the intelligence headquarters. ਅੱਗੇ ਜਿਹੜਾ ਸਭ ਤੋਂ ਇੰਪੋਰਟੈਂਟ ਬੀਜੇਪੀ ਨਾਲ ਜੁੜਦੀ ਲਾਈਨ ਹੈ, ਆਹ ਵਾਲੀ ਲਾਈਨ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ। ਸੋਲਿਸਿਟਰ ਜਨਰਲ ਜਿਹੜਾ ਤੁਸ਼ਾਰ ਮਹਿਤਾ, ਬੀਜੇਪੀ ਦਾ ਆਦਮੀ, ਭਗਵੰਤ ਮਾਨ ਵੱਲੋਂ ਕੀਤੀ ਹੋਈ ਪਟੀਸ਼ਨ ਨੂੰ, ਪੰਜਾਬ ਗਵਰਨਮੈਂਟ ਦੇ ਕੇਸ ਨੂੰ ਸਪਲੀਮੈਂਟ ਕਰ ਰਿਹਾ। ਸੋਲਿਸਿਟਰ ਜਨਰਲ ਜਨਰਲ ਤੁਸ਼ਾਰ ਮਹਿਤਾ ਆ ਲਿਖਿਆ ਹੈਗਾ ਵਾ, supplemented the Punjab government ਕੇਸ। ਉਹਨੇ ਕੇਸ ਕੀ ਹੈ ਕਿ ਸਿੱਧੂ ਮੂਸੇਵਾਲਾ ਮਰ ਜਾਵੇ, ਕੋਈ ਪਰਵਾਹ ਨਹੀਂ ਹੈ ਭਗਵੰਤ ਨੂੰ, ਲੇਕਿਨ ਭਗਵੰਤ ਮਾਨ ਦੇ ਅੱਗੇ ਨਾ ਸਰਕਾਰੀ ਜਿਹੜੀ ਕੋਠੀ ਹੈ ਚੀਫ ਮਿਨਿਸਟਰ ਦੀ ਦੋ ਸੈਕਟਰ ਚੰਡੀਗੜ੍ਹ 'ਚ, ਉਹਦੇ ਮੂਹਰੇ ਇੱਕ ਬਹੁਤ ਵੱਡੀ ਸੜਕ ਲੰਘਦੀ ਹੈ ਜਿਹਨੂੰ ਆਪਾਂ ਲੇਕ ਰੋਡ ਕਹਿੰਦੇ ਆ। ਇੱਕ ਸਿਰੇ ਤੇ ਲੇਕ ਹੈ, ਇੱਕ ਸਿਰੇ ਤੇ ਮੰਤਰੀਆਂ ਦੀਆਂ ਕੋਠੀਆਂ ਜਿਹੜੀਆਂ ਉਹ ਸੜਕ ਮੁੜ ਕੇ ਚੱਲ ਜਾਂਦੀ ਨਵਾਂ ਗਾਉਂ ਨੂੰ ਅਤੇ ਹੋਰ ਪਿੰਡਾਂ ਨੂੰ। ਉਹ ਪਿਛਲੇ ਕਾਫੀ ਅਰਸੇ ਤੋਂ ਚੀਫ ਮਿਨਿਸਟਰ ਦੀ ਸਿਕਿਉਰਿਟੀ ਦਾ ਬਹਾਨਾ ਬਣਾ ਕੇ ਉਹ ਪਬਲਿਕ ਰੋਡ ਉਹ ਬੰਦ ਕੀਤੀ ਹੋਈ ਸੀ। ਕੁਝ ਕੁਝ ਜਿਹੜੇ ਐਕਟਿਵਿਸਟ ਹੁੰਦੇ ਨੇ, ਐਨਜੀਓਜ਼ ਹੁੰਦੀਆਂ ਨੇ, ਉਹਨਾਂ ਨੇ ਜਾ ਕੇ ਜਿਹੜੇ ਸਿਟੀਜ਼ਨਸ ਨੇ ਚੰਡੀਗੜ੍ਹ ਦੇ, ਉਹਨਾਂ ਨੇ ਕਿਹਾ ਜਾ ਕੇ ਹਾਈ ਕੋਰਟ 'ਚ ਕਿ ਇਹ ਕਿੱਥੋਂ ਦਾ ਅਸੂਲ ਹੈ ਕਿ ਇੱਕ ਪਬਲਿਕ ਰੋਡ ਨੂੰ ਇੱਕ ਬੰਦੇ ਦੀ ਸਿਕਿਉਰਿਟੀ ਦੀ ਕਾਰਨ ਬਣਾ ਕੇ ਤੁਸੀਂ ਉਹ ਸੜਕ ਬੰਦ ਕੀਤੀ। ਹਾਈ ਕੋਰਟ ਨੇ ਕਾਫੀ ਦੇਰ ਸੁਣਿਆ ਕੇਸ। ਹਾਈ ਕੋਰਟ ਨੇ ਕਿਹਾ ਕਿ ਆਪਾਂ ਐਂ ਕਰਦੇ ਹਾਂ, ਇੱਕ ਹਫ਼ਤੇ ਦੇ ਵਾਸਤੇ ਆਪਾਂ ਇੱਕ ਸੜਕ ਖੋਲ ਕੇ ਦੇਖਦੇ ਹਾਂ, ਲੇਕ ਰੋਡ ਚੰਡੀਗੜ੍ਹ ਦੀ ਸਰਕਾਰੀ ਕੋਠੀ ਆ, ਬੜੀ ਵੱਡੀ ਸੜਕ ਆ, ਮੇਰੇ ਖਿਆਲ ਸੌ ਡੇਢ ਸੌ ਫੁੱਟ ਚੌੜੀ ਸੜਕ ਹੈ, ਲੋਕੀ ਸੈਰ ਕਰਦੇ ਨੇ ਉੱਥੇ ਜਿਹੜੇ ਰਹਿੰਦੇ ਨੇ ਸੈਕਟਰਾਂ ਦੇ ਵਿੱਚ ਲੋਕ। ਉਹਨਾਂ ਨੇ ਕਿਹਾ ਆਪਾਂ ਇੱਕ ਹਫ਼ਤਾ ਦੇਖਦੇ ਹਾਂ, ਅਗਰ ਕੋਈ ਹਰਕਤ ਇਸ ਤਰ੍ਹਾਂ ਦੀ ਨਾ ਹੋਈ, ਕੋਈ ਨੈਗੇਟਿਵ ਕੋਈ ਇਨਸੀਡੈਂਟ ਨਾ ਹੋਇਆ, ਤੇ ਫਿਰ ਆਪਾਂ ਇਸ ਹਾਈ ਲੇਕ ਰੋਡ ਨੂੰ ਖੋਲਣ ਦੇ ਅਰੇਂਜਮੈਂਟ ਪੱਕੇ ਕਰਾਂਗੇ। ਹਾਈ ਕੋਰਟ ਦੇ ਚੁਣੌਤੀ, ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਭਗਵੰਤ ਮਾਨ ਸਿਕਿਉਰਿਟੀ ਦੇ ਖਾਤਰ ਭੱਜਾ ਸੁਪਰੀਮ ਕੋਰਟ ਗਿਆ। ਮਤਲਬ ਜਿਹੜੇ ਅਹਿਮ ਮੁੱਦੇ ਨੇ ਪੰਜਾਬ ਦੇ, ਉਹਨਾਂ ਤੇ ਕਦੀ ਇੰਨਾ ਇੰਟਰਸਟ ਨਹੀਂ ਲਿਆ ਭਗਵੰਤ ਮਾਨ ਨੇ ਖੁਦ ਪਰਸਨਲੀ, ਤੇ ਹਾਈ ਕੋਰਟ ਦੇ ਇਸ ਫੈਸਲੇ ਨੂੰ ਕਿ ਕਿਤੇ ਲੇਕ ਰੋਡ ਨਾ ਖੁੱਲ ਜੇ ਸਰਕਾਰੀ ਚੀਫ ਮਿਨਿਸਟਰ ਦੀ ਰਿਹਾਇਸ਼ ਚੰਡੀਗੜ੍ਹ ਵਿਖੇ ਉਹਦੇ ਸਾਹਮਣੇ, ਉਹਨੂੰ ਬੰਦ ਕਰਾਉਣ ਵਾਸਤੇ ਸਾਰਾ ਅਮਲਾ, ਮੇਰਾ ਖਿਆਲ ਜੇ ਆਪਾਂ ਚੈੱਕ ਕਰਾਂਗੇ ਸ਼ਾਇਦ ਪ੍ਰਾਈਵੇਟ ਲਾਇਰਸ ਨਾਲ ਇੰਗੇਜ ਕੀਤੇ ਹੁਣ ਏਜੀ ਤੋਂ ਇਲਾਵਾ ਜਿਹੜਾ ਇਹਨਾਂ ਦਾ ਫੌਜ ਖੜੀ ਕੀਤੀ ਉਹ ਸਰਕਾਰੀ ਵਕੀਲਾਂ ਦੀ, ਉੱਥੇ ਸੁਪਰੀਮ ਕੋਰਟ ਜਾ ਕੇ ਮਿੰਨਤਾਂ ਕੱਢ ਰਹੇ ਨੇ, ਗਿੜਗੜਾ ਨੇ, ਕਿਤੇ ਸੜਕ ਨਾ ਕਿਤੇ ਖੋਲ ਦਿਓ। ਅਗਰ ਉਹ ਸੜਕ ਖੁੱਲ ਜਾਵੇਗੀ ਤੇ ਭਗਵੰਤ ਨੂੰ ਮੈਂ ਪੁੱਛਣਾ ਚਾਹੁੰਦਾ, ਹਜ਼ਾਰ ਬੰਦਾ ਤਾਂ ਤੇਰੇ ਕੋਲ ਸਿਕਿਉਰਿਟੀ ਦਾ ਵੈਸੇ ਹੀ ਹੈਗਾ, ਕੰਧਾਂ ਦੇ ਤੁਸੀਂ ਉੱਤੇ ਕੰਡੇਦਾਰ ਤਾਰਾਂ ਲਾਈਆਂ ਹੋਈਆਂ, ਪੰਜ ਪੰਜ ਦਸ ਦਸ ਤੁਸੀਂ ਗੇਟ ਲੰਘ ਕੇ ਲੋਕਾਂ ਦੀਆਂ ਆ ਪੂਰੀ ਛਾਨਣੀ ਵਾਂਗੂ ਉਹਦੀ ਤਲਾਸ਼ੀ ਲੈ ਕੇ ਫਿਰ ਤੇਰੇ ਘਰ ਅੰਦਰ ਕੋਈ ਜਾ ਸਕਦਾ? ਅਵਲ ਤਾਂ ਜਾਂਦਾ ਹੀ ਕੋਈ ਨਹੀਂਗਾ, ਤੁਸੀਂ ਕਿਸੇ ਨੂੰ ਵੜਨ ਹੀ ਨਹੀਂ ਦਿੰਦੇ, ਤੁਸੀਂ ਕਿਸੇ ਨੂੰ ਮਿਲਦੇ ਨਹੀਂ, ਕੋਈ ਟਾਈਮ ਹੀ ਨਹੀਂ ਦਿੰਦੇ। ਪਰ ਜੇ ਕੋਈ ਚਲੇ ਵੀ ਜਾਊਗਾ ਯਾਰ, ਇੰਨਾ ਖਤਰਾ ਪੈ ਗਿਆ ਆਮ ਜਿਹੇ ਬੰਦਿਆਂ ਨੂੰ ਜਿਹੜੇ ਕਹਿੰਦੇ ਸੀ ਅਸੀਂ ਤਾਂ ਸਾਦੇ ਜਿਹੇ ਬੰਦੇ, ਅਸੀਂ ਤਾਂ ਸਰਕਾਰੀ ਘਰ ਨਹੀਂ ਲਵਾਂਗੇ, ਅਸੀਂ ਤਾਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਤਾਂ ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ। ਮਤਲਬ ਇੱਕ ਚੀਫ ਮਿਨਿਸਟਰ ਦੀ ਕੋਠੀ ਦੇ ਸਾਹਮਣੇ ਪਬਲਿਕ ਰੋਡ ਨੂੰ ਬੰਦ ਕਰਾਉਣ ਵਾਸਤੇ, ਖੁਲਾਉਣ ਲਈ ਨਹੀਂ, ਬੰਦ ਕਰਾਉਣ ਵਾਸਤੇ ਸਾਡਾ ਮੁੱਖ ਮੰਤਰੀ ਸੁਪਰੀਮ ਕੋਰਟ ਤੱਕ ਭੱਜਾ ਜਾਂਦਾ ਔਰ ਉਹਨੂੰ ਬੀਜੇਪੀ ਸਪੋਰਟ ਕਰ ਰਹੀ ਆ। ਆ ਜਿਹੜੀ ਲਾਈਨ ਹੈ ਨਾ, ਤੁਸ਼ਾਰ ਮਹਿਤਾ, ਆ ਥੱਲੜੀ ਲਾਈਨ ਪੜੋ ਤੁਸੀਂ, ਤੁਸ਼ਾਰ ਮਹਿਤਾ ਬੀਜੇਪੀ ਦਾ ਸੋਲਿਸਿਟਰ ਜਨਰਲ ਆ, ਉਹ ਕਹਿ ਰਿਹਾ ਕਿ ਜਿਹੜਾ ਪੰਜਾਬ ਸਰਕਾਰ ਸਿਕਿਉਰਿਟੀ ਨੂੰ ਲੈ ਕੇ ਮੁੱਦਾ ਉਠਾ ਰਹੀ ਆ, ਅਸੀਂ ਇਹਦੀ ਸਪੋਰਟ ਕਰਦੇ ਹਾਂ। ਹੋ ਗਿਆ ਸਾਬਤ ਕਿ ਜੇ ਐਨਐਸਏ ਲੱਗਣੀ ਆ ਨੌਜਵਾਨਾਂ ਤੇ, ਡਿਬਰੂਗੜ੍ਹ ਚੱਕ ਕੇ ਭੇਜਣੇ ਆ, ਤੇ ਬੀਜੇਪੀ ਤੇ ਭਗਵੰਤ ਮਾਨ ਦਾ ਜੁਆਇੰਟ ਆਪਰੇਸ਼ਨ ਹੈ। ਜੇ ਕਿਸਾਨਾਂ ਨੂੰ ਕੁੱਟਿਆ ਜਾਣਾ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਤੇ ਨਾਲ ਉਹਨਾਂ ਦੇ ਲਾਠੀਆਂ ਵੱਜਣੀਆਂ, ਟੇਅਰ ਗੈਸ ਵੱਜਣੇ ਆ, ਸ਼ੁਭਕਰਨ ਮਾਰਨਾ, ਪ੍ਰੀਤਪਾਲ ਬੋਰੀ ਚ ਚੱਕ ਕੇ ਲੈ ਕੇ ਜਾਣਾ ਤੇ ਸਾਡੇ ਘੱਗਰ ਦਰਿਆ ਦੇ ਅੰਦਰ ਵੜ ਕੇ ਉਹਨਾਂ ਨੇ ਹਮਲਾ ਕਰਨਾ, ਇਹ ਜੁਆਇੰਟ ਆਪਰੇਸ਼ਨ ਹੈ ਭਗਵੰਤ ਮਾਨ ਦਾ ਤਾਂ ਬੀਜੇਪੀ ਦਾ। ਇਸ ਲਈ ਮੇਰੇ ਸਤਿਕਾਰਯੋਗ ਵੋਟਰੋ, ਅੱਜ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਹੈ, ਵੋਟ ਤੁਸੀਂ ਆਪਣੀ ਮਰਜ਼ੀ ਨਾਲ ਪਾਉਣੀ, ਮੈਨੂੰ ਕੋਈ ਇਤਰਾਜ਼ ਨਹੀਂਗਾ। ਮੈਂ ਇਕੱਲੇ ਸੰਗਰੂਰ ਦੀ ਅਪੀਲ ਨਹੀਂ ਕਰਨ ਲੱਗਿਆ, ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ ਕਹਿਣ ਲੱਗਿਆ ਕਿ ਇਹਨਾਂ ਦਾ ਕਿਰਦਾਰ ਪਹਿਚਾਨੋ। ਇਹ ਪੰਜਾਬ ਦੇ ਹਿਤੈਸ਼ੀ ਨਹੀਂ ਗੇ, ਇਹ ਪੰਜਾਬ ਦੇ ਦੋਖੀ ਨੇ। ਇਹਨਾਂ ਨੇ ਪੰਜਾਬ ਦਾ ਖਜ਼ਾਨਾ ਪਿਛਲੇ ਦੋਹਾਂ ਸਾਲਾਂ 'ਚ ਸੱਤਰ ਹਜ਼ਾਰ ਕਰੋੜ ਤੋਂ ਉੱਤੇ ਕਰਜ਼ਾ ਚਾੜ੍ਹ ਦਿੱਤਾ। ਨਸ਼ੇ ਬੇਤਹਾਸ਼ਾ ਨੇ ਪੰਜਾਬ ਦੇ ਵਿੱਚ, ਬੱਚੇ ਆ ਨਸ਼ਾ 'ਚ ਟੀਕੇ ਲਾ ਲਾ ਕੇ ਗਲੀਆਂ ਰੂੜੀਆਂ ਦੇ ਉੱਤੇ, ਗੰਦਾਂ ਦੇ ਉੱਤੇ ਉਹਨਾਂ ਦੀਆਂ ਲਾਸ਼ਾਂ ਡਿੱਗੀਆਂ ਪਈਆਂ ਨੇ। ਅੱਜ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ, ਸੰਗਰੂਰ ਆ ਐਕਸਾਈਜ਼ ਦਾ ਮਿਨਿਸਟਰ ਜਿਹੜਾ ਹਰਪਾਲ ਚੀਮਾ, ਇਹਦੇ ਆਪਣੇ ਹਲਕਾ ਦਿੜਬਾ ਦੇ ਗੁਜਰਾ ਪਿੰਡ ਵਿੱਚ ਪੱਚੀ ਦਲਿਤ ਗਰੀਬ ਬੰਦੇ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ। That shows mafia all over Punjab, liquor mafia, cable mafia, real estate mafia, drug mafia, illegal sand mining mafia। ਮੇਰੇ ਮੇਰੇ ਕੋਲ ਰਿਪੋਰਟ ਪਈ ਆ ਏਡੀਜੀ ਪੰਜਾਬ ਪੁਲਿਸ ਦੀ ਇੰਟੈਲੀਜੈਂਸ, ਜਿਹੜਾ ਕਹਿੰਦਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਗੈਰ ਕਾਨੂੰਨੀ ਮਾਈਨਿੰਗ। ਤੇ ਕੀ ਬਦਲਿਆ ਹੈ ਕੇਜਰੀਵਾਲ ਸਾਹਿਬ? ਤੁਸੀਂ ਤਾਂ ਕਹਿੰਦੇ ਸੀ ਮੈਂ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਤੋਂ ਗੈਰ ਕਾਨੂੰਨੀ ਬਚਾ ਕੇ ਤੇ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਭਰਾਂਗੇ। ਢਾਈ ਸੌ ਕਰੋੜ ਰੁਪਏ ਦੀ ਤੁਹਾਡੀ ਆਮਦਨ ਤੋਂ ਵਧਾ ਨਹੀਂ ਸਕੇ, ਜੋ ਪਹਿਲਾਂ ਚੱਲਦੀ ਸੀ ਉਹੀ ਆਮਦਨ ਜਿਹੜੀ ਹੈ ਉਹਦੇ ਤੋਂ ਆ ਰਹੀ ਹੈ। ਔਰ ਸਭ ਤੋਂ ਵੱਡੀ ਜਿਹੜੀ ਗੱਲ ਮੈਂ ਇਸ ਵੇਲੇ ਕਹਿਣਾ ਚਾਹੁੰਦਾ ਕਿ ਇੱਕ ਪਾਰਟੀ ਨੇ ਆਪਣੇ ਸਿਧਾਂਤ ਘੜੇ ਸੀ ਦੋ ਹਜ਼ਾਰ ਚੌਦਾਂ ਚ, ਦਸਾਂ ਸਾਲਾਂ ਚ ਉਹਨਾਂ ਸਿਧਾਂਤਾਂ ਨੂੰ ਪੈਰਾਂ ਥੱਲੇ ਰੌਂਦ ਕੇ ਲੋਕਾਂ ਦੇ ਜਜ਼ਬਾਤਾਂ, ਜਿਹੜਾ ਇਨਕਲਾਬ ਦਾ ਨਾਰਾ ਆਇਆ, ਉਹਦਾ ਕਤਲ ਕੀਤਾ ਨੇ। ਡਾਕਟਰ ਗਾਂਧੀ ਠੀਕ ਕਹਿੰਦੇ ਨੇ ਕਿ ਇਹਨਾਂ ਨੇ ਸ਼ਬਦ ਇਨਕਲਾਬ ਦਾ ਗਰਭਪਾਤ ਕੀਤਾ ਹੈ। ਫੈਸਲਾ ਤੁਸੀਂ ਕਰਨਾ ਵਾ ਕਿ ਇਸ ਤਰ੍ਹਾਂ ਦੇ ਬੰਦੇ ਜਿਹੜੇ ਡਿਫੈਕਸ਼ਨਸ ਪ੍ਰਮੋਟ ਕਰ ਰਹੇ ਨੇ, ਜਿਹੜੇ ਰਾਜਕੁਮਾਰ ਚੱਬੇਵਾਲ ਵਰਗੇ ਦੀ ਬਾਂਹ ਮਰੋੜ ਕੇ ਉਹਨੂੰ ਕੋਡਾ ਕਰਕੇ ਤੇ ਉਹਨੂੰ ਉਮੀਦਵਾਰ ਬਣਾ ਲਿਆ ਹੁਸ਼ਿਆਰਪੁਰ ਤੋਂ, ਔਰ ਜਿਹੜਾ ਦਲਵੀਰ ਗੋਲਡੀ, ਜੇ ਭਗਵੰਤ ਤੂੰ ਏਡਾ ਹੀ ਤਕੜਾ ਸੀ ਸਾਰੇ ਸੰਗਰੂਰ ਦੇ ਵਿੱਚ, ਤੈਨੂੰ ਫਿਰ ਆਪਣੇ ਓਪੋਨੈਂਟ ਧੂਰੀ ਦੀ ਉਹਦੀ ਮਦਦ ਦੀ ਵੀ ਲੋੜ ਪੈ ਗਈ, ਉਹਦੀ ਵੀ ਬਾਂਹ ਮਰੋੜ ਕੇ ਕੋਡਾ ਕਰਕੇ ਤੂੰ ਆਪਣੇ ਨਾਲ ਲੈ ਕੇ ਗਏ ਹੋ। ਤੁਸੀਂ ਆਹ ਡਿਫੈਕਟਰਸ ਜਿਹੜੇ ਪਵਨ ਟੀਨੂ ਐਕਸ ਐਮਐਲਏ ਅਕਾਲੀਆਂ ਦਾ, ਜਲੰਧਰੋਂ ਤੁਹਾਨੂੰ ਲੈਣਾ ਪਿਆ ਕਿਉਂਕਿ ਤੁਹਾਡਾ ਸੁਸ਼ੀਲ ਕੁਮਾਰ ਰਿੰਕੂ ਜਿਹੜੀ ਤਿਤਲੀ ਸੀ ਉਹ ਉੱਡ ਗਈ, ਸਮੇਤ ਟਿਕਟ ਲੈ ਗਈ, ਕਮਲ ਦੇ ਫੁੱਲ ਤੇ ਜਾ ਕੇ ਬੈਠ ਗਈ। ਜੀਪੀ ਐਕਸ ਐਮਐਲਏ ਫਤਿਹਗੜ੍ਹ ਸਾਹਿਬ। ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਤਾਂ ਕਦਰਾਂ ਕੀਮਤਾਂ ਵਾਲੀ ਪਾਰਟੀ, ਉਹ ਡਿਫੈਕਟਰਸ ਨੂੰ ਪ੍ਰਮੋਟ ਕਰ ਰਹੀ ਆ। ਉਹਨਾਂ ਕੋਲ ਤੇਰਾਂ ਬੰਦੇ ਨਹੀਂ ਹਨ ਪੰਜਾਬ ਦੀ ਲੋਕ ਸਭਾ ਖੜੇ ਕਰਨ ਵਾਸਤੇ, ਪੰਜ ਮਿਨਿਸਟਰ, ਤਿੰਨ ਐਮਐਲਏ, ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ ਇਹਨਾਂ ਦੀ ਜਿਹੜੀ ਚੋਣ ਲਿਸਟ ਹੈ। ਤੇ ਉਹਦਾ ਕੀ ਜਾਂਦੇ ਅਸੀਂ ਤਾਂ ਇਨਕਲਾਬ ਲੈ ਕੇ ਆਵਾਂਗੇ, ਅਸੀਂ ਤਾਂ ਪੰਜਾਬ ਨੂੰ ਅਸੀਂ ਰੰਗਲਾ ਕਰਤਾ। ਆਹ ਰੰਗਲਾ ਪੰਜਾਬ ਹੈ। ਡਿਫੈਕਟਰਸ ਨੂੰ ਪ੍ਰਮੋਟ ਕਰਦੇ ਹੋ, ਨਸ਼ੇ ਪ੍ਰਮੋਟ ਕਰਦੇ ਹੋ, ਬੇਅਦਬੀਆਂ ਕਰਨ ਦੀ ਹਿਫਾਜ਼ਤ ਕਰਦੇ ਜਿਹੜੇ ਲੋਕਾਂ ਨੇ ਕੀਤਾ, ਤੁਸੀਂ ਸੈਂਕਸ਼ਨ ਨਹੀਂ ਦੇ ਰਹੇ। ਹੋਮ ਡਿਪਾਰਟਮੈਂਟ ਤੁਹਾਡੇ ਕੋਲ ਫਾਈਲ ਪਈ ਬਤੌਰ ਹੋਮ ਮਿਨਿਸਟਰ, ਐਸਐਸਪੀ ਫਰੀਦਕੋਟ ਵੱਲੋਂ ਜਿਹੜਾ ਉਹਨਾਂ ਨੇ ਤੁਹਾਡੇ ਤੋਂ ਮੰਗੀ ਆ ਉਹਨਾਂ ਦੀ sanction to prosecute the main culprits ਦਾ ਜਿਹੜੇ ਸੈਕਰੀਲੇਜ ਤੇ ਬੇਅਦਬੀ ਦੇ ਕੇਸਿਸ ਦੇ ਵਿੱਚ।
ਕਰਕੇ ਇੰਨਾ ਕੁਝ ਮੇਰੇ ਕੋਲ ਕਹਿਣ ਨੂੰ ਆ, ਸਮਾਂ ਇਜਾਜ਼ਤ ਨਹੀਂ ਦਿੰਦਾ, ਇਲੈਕਸ਼ਨ ਦਾ ਦੌਰ ਆ। ਮੇਰੀ ਤੁਹਾਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ ਚੰਗੇ ਉਮੀਦਵਾਰ ਪਹਿਚਾਣੋ ਔਰ ਇਹਨਾਂ ਨੂੰ ਜਿਹੜੇ ਇੱਕ ਫਰਜ਼ੀ ਇਨਕਲਾਬ ਦਾ ਨਾਰਾ ਲਾ ਕੇ ਆਏ ਸੀ, ਝੂਠੇ ਸੀ, ਸ਼ੀਸ਼ ਮਹਿਲ ਵਿੱਚ ਰਹਿਣ ਵਾਲੇ, ਸੋਨਿਆਂ ਨਾਲ ਲੱਦੇ ਹੋਏ, ਪੰਜ ਪੰਜ ਕਰੋੜ ਦੀਆਂ ਟੋਯੋਟਾ ਲੈਕਸਸ ਗੱਡੀਆਂ ਚੜ੍ਹਨ ਵਾਲੇ, ਹਜ਼ਾਰ ਹਜ਼ਾਰ ਗਨਮੈਨ ਲੈਣ ਵਾਲੇ, ਰੱਜ ਕੇ ਭ੍ਰਿਸ਼ਟਾਚਾਰ ਕਰਨ ਵਾਲਿਆਂ ਨੂੰ, ਇਹਨਾਂ ਨੂੰ ਜ਼ਰੂਰ ਪੰਜਾਬ ਚੋਂ ਚੱਲਦਾ ਕਰਨਾ।